ਇਹ ਜੋ ਕਹਾਣੀ ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਇਹ ਕਹਾਣੀ ਤੁਹਾਡੀ ਜ਼ਿੰਦਗੀ ਨੂੰ ਬਦਲਣ ਦੀ ਹਿੰਮਤ ਰੱਖਦੀ ਹੈ। ਬਸ ਸ਼ਰਤ ਇਹ ਹੈ ਕਿ ਤੁਹਾਨੂੰ ਇਸ ਕਹਾਣੀ ਨੂੰ ਧਿਆਨ ਨਾਲ ਸੁਣਨਾ ਹੈ। ਇਹ ਕਹਾਣੀ ਇੱਕ ਹਿਰਨ ਦੀ ਹੈ। ਇੱਕ ਵਾਰ ਇੱਕ ਹਿਰਨ ਜੰਗਲ ਦੇ ਵਿੱਚ ਪਾਣੀ ਦੀ ਤਲਾਸ਼ ਵਿੱਚ ਭਟਕ ਰਹੀ ਸੀ। ਉਸ ਨੂੰ ਬਹੁਤ ਪਿਆਸ ਲੱਗੀ ਸੀ। ਕਈ ਸਮੇਂ ਤੱਕ ਭਟਕਣ ਤੋਂ ਬਾਅਦ ਵੀ ਉਹਨੂੰ ਕਿਤੇ ਵੀ ਪਾਣੀ ਨਹੀਂ ਮਿਲਿਆ। ਕੁਝ ਸਮੇਂ ਬਾਅਦ ਉਹ ਜੰਗਲ ਦੇ ਵਿੱਚ ਇੱਕ ਦਰਖਤ ਹੇਠਾਂ ਬੈਠ ਗਈ। ਉਸ ਸਮੇਂ ਉਸ ਨੂੰ ਪਾਣੀ ਦੀ ਨਦੀ ਦੀ ਆਵਾਜ਼ ਸੁਣਾਈ ਦਿੱਤੀ। ਉਹ ਫੌਰਨ ਪਾਣੀ ਦੀ ਆਵਾਜ਼ ਵੱਲ ਦੌੜ ਗਈ। ਜਦੋਂ ਉਹ ਪਾਣੀ ਦੇ ਨੇੜੇ ਪਹੁੰਚੀ ਤਾਂ ਉਹਨੇ ਇੱਕ ਵੱਡੀ ਜਿਹੀ ਨਦੀ ਵੇਖੀ। ਉਹ ਬਹੁਤ ਖੁਸ਼ ਹੋਈ। ਉਹਨੂੰ ਐਵੇਂ ਲੱਗਿਆ ਕਿ ਜਿਵੇਂ ਉਹਨੂੰ ਇੱਕ ਨਵਾਂ ਜੀਵਨ ਮਿਲ ਗਿਆ ਹੈ। ਉਹ ਫੌਰਨ ਦੌੜਦਿਆਂ ਨਦੀ ਦੇ ਕੋਲ ਗਈ, ਪਰ ਜਿਵੇਂ ਹੀ ਉਹਨੇ ਪਾਣੀ ਪੀਣ ਦੇ ਲਈ ਨਦੀ ਵਿੱਚ ਆਪਣਾ ਸਿਰ ਝੁਕਾਇਆ, ਉਹਦੀ ਨਜ਼ਰ ਆਪਣੇ ਸੱਜੇ ਪਾਸੇ ਪਈ। ਉਹਨੂੰ ਉੱਥੇ ਇੱਕ ਸ਼ਿਕਾਰੀ ਦਿਖਾਈ ਦਿੱਤਾ, ਜੋ ਕਿ ਆਪਣੇ ਹੱਥ ਵਿੱਚ ਤੀਰ ਫੜ ਕੇ ਖੜਾ ਸੀ ਨਿਸ਼ਾਨਾ ਲਗਾਉਣ ਦੇ ਲਈ। ਜਿਵੇਂ ਹੀ ਉਸਨੇ ਆਪਣੇ ਖੱਬੇ ਪਾਸੇ ਵੇਖਿਆ ਤਾਂ ਉਸ ਨੂੰ ਸ਼ੇਰ ਦਿਖਾਈ ਦਿੱਤਾ, ਜੋ ਕਿ ਝਾੜੀਆਂ ਦੇ ਪਿੱਛੇ ਖੜਾ ਸੀ। ਇਸ ਤੋਂ ਬਾਅਦ ਉਸ ਦਾ ਧਿਆਨ ਪਿੱਛੇ ਗਿਆ, ਜਿੱਥੇ ਉਸ ਨੂੰ ਇੱਕ ਭਿਆਨਕ ਅੱਗ ਦਿਖਾਈ ਦਿੱਤੀ, ਜੋ ਧੀਰੇ ਧੀਰੇ ਉਹਦੇ ਵੱਲ ਵਧ ਰਹੀ ਸੀ। ਹੁਣ ਹਿਰਨ ਸੋਚ ਦੇ ਵਿੱਚ ਪੈ ਜਾਂਦੀ ਹੈ ਕਿ ਹਰ ਪਾਸੇ ਤੋਂ ਮੁਸੀਬਤ ਆ ਚੁੱਕੀ ਹੈ। ਸੱਜੇ ਪਾਸੇ ਸ਼ਿਕਾਰੀ, ਖੱਬੇ ਪਾਸੇ ਸ਼ੇਰ, ਅੱਗ ਪਿੱਛੇ ਤੇ ਸਾਹਮਣੇ ਇੱਕ ਗਹਿਰੀ ਨਦੀ। ਹਰ ਪਾਸੇ ਤੋਂ ਰਸਤਾ ਬੰਦ ਹੋ ਗਿਆ ਸੀ। ਅੱਜ ਦੇ ਸਮੇਂ ਵਿੱਚ ਵੀ ਕੁਝ ਲੋਕ ਇਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਮੁਸੀਬਤਾਂ ਨਾਲ ਘਿਰ ਜਾਂਦੇ ਹਨ, ਪਰ ਹਿਰਨ ਇਹ ਸੋਚਦੀ ਹੈ ਕਿ ਜਦੋਂ ਮੈਨੂੰ ਮਰਨਾ ਹੀ ਹੈ ਤਾਂ ਮੈਂ ਪਾਣੀ ਹੀ ਪੀ ਕੇ ਕਿਉਂ ਨਾ ਮਰਾਂ। ਫਿਰ ਉਹ ਪਾਣੀ ਪੀਣ ਲੱਗ ਜਾਂਦੀ ਹੈ। ਥੋੜ੍ਹੀ ਹੀ ਦੇਰ ਬਾਅਦ ਕਾਲੇ ਬਾਦਲ ਛਾ ਜਾਂਦੇ ਹਨ ਅਤੇ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ। ਮੀਂਹ ਦੀ ਵਜ੍ਹਾ ਦੇ ਨਾਲ ਅੱਗ ਬੁਝ ਜਾਂਦੀ ਹੈ ਅਤੇ ਸ਼ਿਕਾਰੀ ਦਾ ਤੀਰ ਸ਼ੇਰ ਨੂੰ ਲੱਗ ਜਾਂਦਾ ਹੈ। ਸ਼ੇਰ ਸ਼ਿਕਾਰੀ ਦੇ ਪਿੱਛੇ ਦੌੜ ਪੈਂਦਾ ਹੈ। ਜਿਵੇਂ ਹੀ ਹਿਰਨ ਪਾਣੀ ਪੀ ਕੇ ਸਿਰ ਚੁੱਕਦੀ ਹੈ, ਉਹ ਵੇਖਦੀ ਹੈ ਕਿ ਨਾ ਤਾਂ ਉੱਥੇ ਸ਼ਿਕਾਰੀ ਹੈ ਅਤੇ ਨਾ ਹੀ ਸ਼ੇਰ। ਨਾਲੇ ਜੋ ਪਿੱਛੇ ਅੱਗ ਲੱਗੀ ਸੀ, ਉਹ ਵੀ ਬੁਝ ਚੁੱਕੀ ਸੀ। ਸੋ ਦੋਸਤੋ, ਅਸੀਂ ਇਸ ਕਹਾਣੀ ਤੋਂ ਕੀ ਸਿੱਖਿਆ? ਇਸ ਕਹਾਣੀ ਤੋਂ ਸਾਨੂੰ ਇਹ ਸਿੱਖ ਮਿਲਦੀ ਹੈ ਕਿ ਜ਼ਿੰਦਗੀ ਦੇ ਵਿੱਚ ਜਦੋਂ ਮੁਸੀਬਤਾਂ ਆਉਂਦੀਆਂ ਹਨ ਤਾਂ ਉਹ ਹਰ ਪਾਸੇ ਤੋਂ ਆਉਂਦੀਆਂ ਹਨ। ਇਸ ਦਾ ਮਤਲਬ ਇਹ ਤਾਂ ਨਹੀਂ ਕਿ ਅਸੀਂ ਹਾਰ ਮੰਨ ਕੇ ਬੈਠ ਜਾਈਏ। ਅਸੀਂ ਵੀ ਉਸ ਹਿਰਨ ਦੇ ਵਾਂਗ ਸ਼ਾਂਤ ਮਨ ਨਾਲ ਸੋਚਣ ਦਾ ਸਮਾਂ ਲੈ ਸਕਦੇ ਹਾਂ। ਮੁਸੀਬਤਾਂ ਆਉਣ ਦੇ ਬਾਵਜੂਦ ਵੀ ਜੇ ਅਸੀਂ ਆਪਣੇ ਕੰਮ ਤੇ ਧਿਆਨ ਦੇਈਏ ਤਾਂ ਸਫਲਤਾ ਜ਼ਰੂਰ ਪਾ ਸਕਦੇ ਹਾਂ।